ਲੈ ਜਾਓ, ਲੈ ਜਾਓ, ਬੇਸ਼ੱਕ ਲੈ ਜਾਓ ਉਹਨਾਂ ਨੂੰ ਕੱਢ ਕੇ ਤਾਂ ਕੋਈ ਨਹੀਂ।
ਮੈਂ ਭਾਜੀ ਆਪਣੇ
ਹਾਂਜੀ, ਇਹ ਕੀ ਨਾਂ ਜੀ ਤੁਹਾਡਾ?
ਇੰਦਰਜੀਤ ਸ਼ਰਮਾ ਜੀ।
ਇਹ ਕਿਹੜਾ ਪਿੰਡ ਹੈ ਜੀ?
ਹਾਂਜੀ।
ਕਿਹੜਾ ਪਿੰਡ ਹੈ?
ਮੱਲੂ ਬੋਤਾ ਜੀ।
ਅੱਛਾ, ਟੈਂਪੂ ਤੁਸੀਂ ਚਲਾਉਂਦੇ ਹੋ?
ਹਾਂ, ਟੈਂਪੂ ਮੈਂ ਚਲਾਉਂਦਾ ਸੀ।
ਇਹ ਜਿਹੜਾ ਐਕਸੀਡੈਂਟ ਹੋਇਆ, ਦੱਸੋਗੇ ਇਹਦੇ ਬਾਰੇ?
ਹਾਂਜੀ, ਉਹਦੇ ਬਾਰੇ ਇੱਦਾਂ ਜੀ, ਮੈਂ ਉੱਥੋਂ ਚੱਲਿਆ, ਦੋ ਸਵਾਰੀਆਂ ਮੈਂ ਆਪਣੇ ਦੂਜੇ ਕੀ ਨਾ ਜੇ ਜੇ ਪੈਲਸ 'ਤੇ ਲਾਹੀਆਂ।
ਹਾਂਜੀ।
ਜੇ ਜੇ ਪੈਲਸ 'ਤੇ ਲਾ ਕੇ ਤੇ ਇਹ ਭਾਈ ਸਾਹਿਬ ਉਹ ਜਿਹੜੇ ਆ ਉਹ ਪਿੱਛੇ ਖੜ੍ਹੇ ਸੀ। ਮੈਂ ਕਿਹਾ ਭਾਜੀ ਤੁਸੀਂ ਆਪਣੇ ਆਓ, ਗੱਲਾਂ ਬਾਤਾਂ ਕਰਦੇ ਮੂਹਰੇ ਜਾਂਦੇ ਆ, ਤੁਸੀਂ ਮੂਹਰੇ ਬਹਿ ਜਾਓ। ਉੱਥੋਂ ਬੈਠ ਕੇ ਮੈਨੂੰ ਲੱਗਦਾ ਹਾਲੇ 20 ਕੁ ਮੀਟਰ ਗਏ ਹੋਣੇ ਆ। ਉਸ ਵੇਲੇ ਪਤਾ ਲੱਗਾ ਜਦੋਂ ਤਾੜ ਤਾੜ ਹੋ ਗਈ, ਪਿੱਛੋਂ ਆ ਕੇ ਗੱਡੀ ਉਹਨਾਂ ਨੇ ਮਾਰਤੀ। ਮੁੜ ਕੇ ਉੱਥੋਂ ਅਸੀਂ ਨਿਕਲੇ ਬੜੀ ਮੁਸ਼ਕਲ ਨਾਲ। ਮੈਂ ਇਹਨਾਂ ਦੇ ਉੱਪਰ ਚੜ੍ਹਿਆ ਅਤੇ ਇਹ ਮੈਨੂੰ ਕਹਿੰਦੇ ਮੈਨੂੰ ਕੱਢ। ਮੈਂ ਕਿਹਾ ਮੈਂ ਬਾਹਰ ਨਿਕਲਦਾ ਤਾਂ ਹੀ ਕੱਢੂੰਗਾ ਤੁਹਾਨੂੰ। ਇਹਨਾਂ ਨੂੰ ਬੜੀ ਮੁਸ਼ਕਲ ਨਾਲ ਮੈਂ ਵਿੱਚੋਂ ਕੱਢ ਕੇ ਅਤੇ ਬਾਹਰ ਆਏ। ਬਾਹਰ ਆ ਕੇ ਦੇਖਿਆ ਤੂੰ ਕਿ ਸਵਾਰੀਆਂ ਦੇ ਸੱਟਾਂ ਸੀਗੀਆਂ। ਹੁਣ ਕਿੰਨੀਆਂ ਕਿ ਕਿਸੇ ਦੇ ਇਹਨਾਂ ਦਾ ਹੁਣ ਪਤਾ ਨਹੀਂ ਲੱਗਾ ਹੈਗਾ। ਉੱਥੇ ਆਪਣੇ ਮੇਰੇ ਸਵਾਰੀਆਂ ਮੈंने ਚਾਰ ਕੁ ਹੋਣੀਆਂ, ਚਾਰ ਪੰਜ ਕੁ।
ਕਿੰਨੀਆਂ ਕਿੰਨੀਆਂ ਸਵਾਰੀਆਂ ਸੀਗੀਆਂ ਜੀ?
ਦੋ ਬੱਚੇ ਸੀਗੇ, ਉਹ ਪਿੱਛੇ ਬੈਠੇ ਸੀ ਸਾਰਿਆਂ ਨਾਲੋਂ, ਉਹ ਪਰਲੇ ਪਾਸੇ ਡਿੱਗੇ।
ਪਿੱਛੇ ਮੋਟਰਸਾਈਕਲ ਦੇ ਪਿੱਛੇ ਮਾਰਤੀ ਹੈ ਤੀਵੀਂ ਸੀ
ਹੁਣ ਪਹਿਲਾਂ ਮੋਟਰਸਾਈਕਲ 'ਚ ਮਾਰੀ ਹੈ ਗੱਡੀ, ਉਸ ਤੋਂ ਬਾਅਦ ਸਾਡੇ 'ਚ ਮਾਰੀ ਹੈ।
ਪਤਾ ਨਹੀਂ ਲੱਗਦਾ ਕਦੀ।
ਇਹ ਹੁਣ ਪਤਾ ਨਹੀਂ ਮੈਂ ਗੱਡੀ ਲੱਗੀ ਕੀ ਲੱਗਾ, ਉੱਥੇ ਗੱਡੀ ਖੜ੍ਹੀ ਹੈ। ਇਹਨਾਂ ਬੰਦਿਆਂ ਨੇ ਦੱਸਿਆ, ਮੈਂ ਕਿਹਾ ਸਾਡੇ ਲੱਗਾ ਕੀ ਹੈ? ਕਹਿੰਦੇ ਜੀ ਉਹ Scorpio ਗੱਡੀ ਜਿਹੜੀ ਹੈ ਉਹ ਲੱਗੀ ਹੈ।
ਕੋਈ ਜਾਣਕਾਰੀ ਹੈਗੀ ਹੈ ਮੋਟਰਸਾਈਕਲ ਵਾਲਿਆਂ ਦੇ ਵੀ ਸੱਟਾਂ ਲੱਗੀਆਂ
ਕੋਈ ਲੇਡੀਜ਼ ਆ।
ਨਹੀਂ ਜੀ, ਮੈਨੂੰ ਤਾਂ ਕੋਈ ਜਾਣਕਾਰੀ ਨਹੀਂ, ਕਿਉਂਕਿ ਉੱਥੋਂ ਸਾਨੂੰ ਤਾਂ ਪਿੱਛੇ ਲੈ ਆਏ ਆ।
ਜਾਂ?
ਸਿਰ 'ਚ ਮੇਰੇ ਸੱਟ ਆ, ਇਹਨਾਂ ਦੇ ਵੀ ਸਿਰ 'ਚ।
ਜੇ ਡੈਥ ਹੋਈ ਹੈ, ਮੋਟਰਸਾਈਕਲ ਵਾਲੀ ਲੇਡੀ ਸੀ ਉਹ ਜਿਹਦੀ ਡੈਥ ਹੋਈ ਹੈ?
ਹਾਂਜੀ।
ਇਹ ਡੈਥ ਹੋਈ ਹੈ, ਉਹ ਤੁਹਾਡੇ ਤਾਂ ਨਹੀਂ ਸੀਗੇ?
ਉਹ ਨਹੀਂ, ਸਾਡੇ ਨਾਲ ਨਹੀਂ ਸੀ, ਉਹ ਮੋਟਰਸਾਈਕਲ ਵਾਲਿਆਂ ਨੇ ਸੀ। ਕਹਿੰਦਾ ਸੀ ਮੈਨੂੰ ਤਾਂ ਉੱਥੇ ਤਾਂ ਸਾਡੇ ਸਾਰੇ ਠੀਕ ਠਾਕ ਲੈ ਕੇ ਆਏ ਇੱਥੇ ਨੂੰ, ਕੋਈ ਇੱਦਾਂ ਦੀ ਗੱਲ ਨਹੀਂ ਸੀ।
ਓਕੇ।
ਇੱਕ ਦੇ ਯਾਰ ਫ੍ਰੈਕਚਰ ਹੋਈ ਹੋਈ ਸੀ ਲੱਤ, ਉਹ ਪਤਾ ਨਹੀਂ ਆ ਗੋਟੇ ਆ ਕਿ ਆਪਣੇ ਗਿੱਟਾ ਕੀ ਆ, ਅਸੀਂ ਤਾਂ ਪੱਟੀ ਕਰਾ ਕੇ ਸਾਨੂੰ ਇੱਧਰ ਭੇਜਤਾ।
ਮੋਟਰਸਾਈਕਲ ਵਾਲੇ ਦੋ ਬੈਠੇ ਸੀ, ਪਏ ਸੀ ਲੰਮੇ ਕਿਤਾਬਾਂ ਜਿਹੜਾ।
ਸਾਨੂੰ ਇੰਨਾ ਪਤਾ ਨਹੀਂ ਆਪਣੇ।
ਤੁਹਾਡੇ ਕਿੱਥੇ ਸੱਟ ਲੱਗੀ?
ਮੇਰੇ ਸਿਰ 'ਚ ਹੈ ਜਿੱਥੇ ਕੋਈ ਸਿਰ 'ਚ, ਉਹਨਾਂ ਦੇ
ਠੀਕ ਹੋ ਤਾਂ?
ਜ਼ਖਮ ਜ਼ਖਮ ਹੋ ਗਿਆ, ਜ਼ਖਮ?
ਵੀ ਸਿਰ 'ਚ ਹੈ, ਮੇਰੇ ਵੀ ਸਿਰ 'ਚ ਹੈ। ਹਾਂ, ਜ਼ਖਮ ਹੈਗਾ ਥੋੜ੍ਹਾ ਜਿਹਾ।
ਗਲੀ ਹੋ ਗਈ ਜਣ ਗਲੀ?
ਹਾਂਜੀ, ਜਿੱਦਾਂ ਗਲੀ ਹੋ ਜਾਂਦੀ ਇੱਦਾਂ ਉਹ ਲੱਗੀ
ਗਲੀ ਹੋ ਗਈ, ਗਲੀ।
ਪਾਟ ਗਿਆ ਉੱਪਰੋਂ ਉੱਪਰੋਂ ਪੱਟ ਆਇਆ ਥੋੜ੍ਹਾ ਜਿਹਾ।
ਨਾ ਮੂਹਰੇ ਐਂਗਲ ਸੀਗਾ, ਐਂਗਲ ਲੱਗਾ ਮੇਰੇ ਬਹੁਤ ਜ਼ੋਰ ਦੇਣੀ।
ਡਾਕਟਰ ਕੀ ਕਹਿੰਦੇ ਉੱਦਾਂ? ਕੋਈ ਘਬਰਾਉਣ ਵਾਲੀ ਗੱਲ ਤਾਂ ਨਹੀਂ?
ਨਹੀਂ, ਉਹ ਕਹਿੰਦੇ ਕੋਈ ਗੱਲ ਨਹੀਂ ਹੈਗੀ। ਹੁਣ ਅਸੀਂ ਤਾਂ ਆਪਣੇ ਆਪ ਨੂੰ ਇਹੀ ਕਹਿੰਦੇ ਵੀ ਚਲੋ ਠੀਕ ਹੈ, ਜੋ ਹੋਣਾ ਹੋ ਗਿਆ, ਹੁਣ ਕੀ ਕਰ ਸਕਦਾ ਬੰਦਾ। ਸਾਨੂੰ ਤਾਂ ਇੰਨੀ ਗੱਲ ਦਾ ਪਤਾ ਹੀ ਨਹੀਂ ਹੈਗਾ। ਵਾਹਿਗੁਰੂ ਨੇ ਇੰਨਾ ਸ਼ੁਕਰ ਹੈ ਬਚਾਤਾ, ਟੈਂਪੂ ਬੰਦ ਨਹੀਂ ਹੁੰਦਾ ਸੀ, ਇਹ ਡੁੱਲੀ ਜਾਂਦਾ ਸੀ। ਟੈਂਪੂ ਬੰਦ ਨਾ ਹੋਵੇ ਕਿਸੇ ਪਾਸੇ, ਕੋਈ ਬੰਦੇ ਪਤਾ ਨਹੀਂ ਆਏ ਕਿੱਦਾਂ ਧਾਰਾਂ ਆਪਣੇ ਖੋਲ੍ਹ ਖਾਲ੍ਹ ਕੇ ਉਹਨਾਂ ਨੇ ਆਪਣੇ ਬੰਦ ਕਰਤਾ ਜੀ।
ਕਹਿੰਦੇ ਸਾਨੂੰ ਖਬਰ ਮਿਲੀ, ਕਹਿੰਦੇ ਅੱਗ ਲੱਗ ਗਈ ਹੈ, ਕਹਿਣ ਲੱਗੇ ਅੱਗ ਲੱਗੀ ਟੈਂਪੂ ਨੂੰ।
ਤੁਸੀਂ ਇੱਥੇ
ਅੱਗ ਲੱਗਣ ਲੱਗੀ ਸੀ, ਬਚਾਅ ਹੋ ਗਿਆ, ਅੱਗ ਲੱਗ ਜਾਣੀ ਸੀ।
ਅੱਛਾ, ਬਚਾਅ ਹੋ ਗਿਆ।
ਬੰਦੇ ਕਹਿੰਦੇ ਉਹਨੂੰ ਬੰਦ ਕਿੱਦਾਂ ਕਰੀਏ? ਉਹ ਕਿਸੇ ਨੇ ਆਪਣੇ ਪੈਪ ਖੋਲ੍ਹਿਆ, ਕਿਸੇ ਨੇ ਕੁਛ ਖੋਲ੍ਹਿਆ, ਤੇਲ ਜਾਣਾ ਇੰਜਣੋਂ ਬੰਦ ਹੋ ਗਿਆ ਤਾਂ ਉਹਨਾਂ ਨੇ ਫਿਰ
ਤੁਹਾਨੂੰ ਇੱਥੇ ਫਿਰ ਕੌਣ ਲੈ ਕੇ ਆਇਆ ਜੀ?
ਸਾਨੂੰ ਐਂਬੂਲੈਂਸ ਲੈ ਕੇ ਆਈ, ਐਂਬੂਲੈਂਸ ਲੈ ਕੇ ਆਈ। ਸਾਡੇ ਭਾਈ ਹੁਣੀ ਉੱਥੇ ਕੁਦਰਤੀ ਖੜ੍ਹ ਗਏ ਸੀ
ਓਕੇ।
ਮੈਂ ਕੁਦਰਤੀ ਉਸੇ ਟਾਈਮ 'ਚ ਆ ਗਿਆ ਇਹਦੇ ਜੀ ਮਗਰ।
ਉਸ ਟਾਈਮ। ਇਹਨਾਂ ਨੇ ਕਿਹਾ ਵੀ ਆਪਣੇ ਦੱਸੋ ਕੀ ਗੱਲ ਆ।
ਮੈਂ ਵੀ ਇਹਨੂੰ ਕਿਹਾ, ਮੈਂ ਕਿਹਾ ਕਿੰਨੀ ਸੱਟ ਤੇਰੇ ਜ਼ਿਆਦਾ ਲੱਗੀ ਆ ਚੰਗੀ ਆ, ਤੇ ਸਿਰ ਇੱਥੋਂ ਕਾਫੀ ਪੱਟ ਆਇਆ ਸੀਗਾ। ਮੈਂ ਅਤੇ ਫਿਰ ਇਹਨੂੰ ਮੈਂ ਕਿਹਾ ਉਹ ਐਂਬੂਲੈਂਸ ਇੱਥੋਂ ਇਹਨਾਂ ਤੋਂ ਮੰਗਵਾਈ ਅਸੀਂ ਅਤੇ ਇਹ ਉਹਨੂੰ ਲੈ ਕੇ ਆ ਗਿਆ। ਅਸੀਂ ਫਿਰ ਜਾਣੀ ਮੈਂ ਇਹਨੂੰ ਜਦੋਂ ਇੱਥੇ ਆ ਗਿਆ ਅੰਦਰ, ਫਿਰ ਮੈਂ ਆਪਣੇ ਪਿੰਡ ਨੂੰ ਜਾਣ ਲੱਗ ਗਿਆ।
ਜਦੋਂ ਐਕਸੀਡੈਂਟ ਹੋਇਆ ਤੁਸੀਂ ਬਾਅਦ 'ਚ ਪਹੁੰਚੇ ਜਾਂ ਉਸ ਵੇਲੇ?
ਨਹੀਂ, ਬਾਅਦ 'ਚ ਪਹੁੰਚਿਆ ਜੀ ਮੈਂ ਤਾਂ। ਇਹ ਤਾਂ ਸਾਰੇ ਉਹਦਾ ਮੋਟਰਸਾਈਕਲ ਵਾਲੇ ਬਹੁਤ ਜ਼ਿਆਦਾ ਸੀ, ਸੀਰੀਅਸ ਸੀ, ਤਾਂ ਸਾਹ ਮਾਰਦੇ ਸੀ ਦੋਏ ਜਣੇ, ਦੋ ਜਣੇ ਅਤੇ ਦੋਵੇਂ ਜਣੇ ਉਹ ਇੱਕ
ਮੋਟਰਸਾਈਕਲ ਜਾ ਚੁੱਕੇ ਸੀ ਉਦੋਂ? ਦੋ ਜਾਣੇ ਸੀ।
ਪਤਾ ਨਹੀਂ ਸਾਨੂੰ ਨਹੀਂ ਹੋਣੀ
ਬੰਦਾ ਤਾਂ ਬਹੁਤ ਹੈ ਕਰਦਾ ਸੀ। ਅਤੇ ਇਹ ਮੈਂ ਨੱਠ ਕੇ ਜਦ ਮੈਨੂੰ ਪਤਾ ਲੱਗਾ ਵੀ ਇੱਧਰ ਸਾਡੇ ਪਿੰਡ ਦਾ ਇਹ ਬੰਦਾ ਡਰਾਈਵਰ ਆ, ਮੈਂ ਨੱਠ ਕੇ ਇਹਦੇ ਵੱਲ ਨੂੰ ਆ ਗਿਆ।
ਉਹ ਕੱਲੀ ਆ, ਹੈ? ਅੱਛਾ, ਕੱਲੀ ਆ ਉਹ।
ਫਿਰ ਮੇਰੇ ਬਾਅਦ 'ਚ ਉਹਦਾ ਪਤਾ ਨਹੀਂ ਲੱਗਾ ਵੀ
ਲੇਡੀਜ਼ ਮੈਂ ਕਿਹਾ ਲੇਡੀਜ਼ ਸੀ ਨਾਲ ਉਹਨਾਂ ਦੇ ਮੋਟਰਸਾਈਕਲ ਤੇ।
ਬੱਚੇ ਵਾਲੀ ਤਾਂ ਬੁੜੀ ਹੈ।
ਲੇਡੀਜ਼ ਦਾ ਨਹੀਂ ਪਤਾ ਲੱਗਾ ਜੀ। ਉਹਦਾ ਲੇਡੀਜ਼ ਤਾਂ ਤਿੰਨ ਚਾਰ ਆਈਆਂ ਆ, ਇਹਦੇ ਟੈਂਪੂ 'ਚ ਵੀ ਬੈਠਿਆ
ਜਿਹੜੇ ਉਹ ਮੋਟਰਸਾਈਕਲ ਵਾਲੇ ਸੀਗੇ ਉਹ ਕਿੱਥੇ ਲੈ ਗਏ ਉਹਨਾਂ ਨੂੰ?
ਉਹਨਾਂ ਨੂੰ ਤਾਂ ਜੀ ਪਤਾ ਨਹੀਂ ਪਤਾ ਲੱਗਾ। ਅਸੀਂ ਤਾਂ ਇਹਨਾਂ ਨੂੰ ਫਿਰ ਉਸ ਲਈ ਸੱਦ ਲਿਆ, ਉਹਨਾਂ ਦਾ ਨਹੀਂ ਪਤਾ ਲੱਗਾ ਸਾਨੂੰ ਕਿੱਧਰ ਲੈ ਗਿਆ ਕਿੱਧਰ ਨਹੀਂ।
ਉਹ ਠੀਕ ਹੈ।
ਤੁਹਾਡਾ ਮੱਲੂ ਪੁੱਤ ਹੈ?
ਉਹ ਇੱਕ ਬੈਠੀ ਵੀ ਇੱਕ ਸਾਈਡ ਤੇ।
ਹਾਂਜੀ, ਮਲਬੂਤਾ ਜੀ।
ਤੁਹਾਡਾ ਮੱਲੂ ਪੁੱਤ ਹੈ?
ਅੱਛਾ,
ਮੈਂ ਤਾਂ ਮਗਰ ਬੰਗਿਆਂ ਤੋਂ ਆਉਂਦਾ ਸੀ, ਮੇਰੇ ਨੂੰਹ ਸੀ ਮੇਰੇ ਨਾਲ, ਫਿਰ ਮੈਂ ਉਹਨੂੰ ਛੱਡਣਾ ਸੀ ਪਿੰਡ।
ਪੰਜ ਕੁ ਛੇ ਸਵਾਰੀਆਂ ਸਾਰੀਆਂ।
ਫਿਰ ਮੈਂ ਇਹਨੂੰ ਇਹਦੇ ਟੈਂਪੂ 'ਚ ਇੱਧਰ ਬਿਠਾ ਕੇ ਇਹਨੂੰ ਫਿਰ ਮੈਂ ਕਿਹਾ ਤੂੰ।
ਤੁਹਾਡਾ ਕੀ ਨਾਂ ਹੈ?
ਮੇਰਾ ਨਾਮ ਸਤਨਾਮ ਸਿੰਘ ਹੈ।
ਹਾਂ,
ਭਾਈ ਦੱਸੋਗੇ ਮਾੜਾ ਕਿੱਦਾਂ ਐਕਸੀਡੈਂਟ ਕਿੱਦਾਂ ਹੋਇਆ?
ਐਕਸੀਡੈਂਟ ਦਾ ਤਾਂ ਕੋਈ ਪਤਾ ਨਹੀਂ ਲੱਗਿਆ, ਅਸੀਂ ਤਾਂ ਜੀ ਮੂਹਰੇ ਬੈਠੇ ਸੀਗੇ। ਪਹਿਲਾਂ ਪਿੱਛੇ ਖੜ੍ਹਾ ਸੀਗਾ, ਜੇ ਜੇ ਪੈਲਸ ਦੇ ਕੋਲ ਸਵਾਰੀਆਂ ਲਾਹੀਆਂ ਨਹੀਂ, ਇਹ ਕਹਿੰਦੇ ਮੂਹਰੇ ਆ ਜਾ, ਕਹਿੰਦਾ ਆਪਾਂ ਮੂਹਰੇ ਆ ਜਾ ਵੀ ਜਾਣਦੇ ਸੀਗੇ, ਗੱਲਾਂ ਬਾਤਾਂ ਕਰ ਬੈਠੇ ਸੀਗੇ, ਮੂਹਰੇ ਜਾ ਰਹੇ ਹਾਂ ਅਤੇ ਸਾਨੂੰ ਨਹੀਂ ਪਤਾ ਲੱਗਿਆ ਵੀ ਪਿੱਛੇ ਮੱਲਾ ਸੋਢੀਆਂ, ਮੱਲਾ ਸੋਢੀਆਂ ਪਿੱਛੋਂ ਆ ਕੇ ਕੀ ਵੱਜਿਆ ਸਾਨੂੰ ਨਹੀਂ ਕੁਛ ਵੀ ਪਤਾ ਲੱਗਿਆ।
ਤੁਹਾਡਾ ਪਿੰਡ ਮੱਲੂ ਪੁੱਤ, ਤੁਹਾਡਾ ਮੱਲਾ ਸੋਢੀ। ਤੁਹਾਡਾ ਕੀ ਨਾਂ ਹੈ?
ਗੁਰਨਾਮ ਬੰਗੜ, ਪਿੱਛੋਂ ਆ ਕੇ ਗੱਡੀ ਵੱਜੀ ਆ।
ਜਿਹੜੀ ਲੇਡੀ ਦੇ ਜ਼ਿਆਦਾ ਸੱਟਾਂ ਲੱਗੀਆਂ ਉਹ ਟੈਂਪੂ 'ਚ ਬੈਠੀ ਸੀ?
ਹਾਂਜੀ, ਸਾਨੂੰ ਇਹ ਨਹੀਂ ਪਤਾ ਹੁਣ ਉਹ ਟੈਂਪੂ 'ਚ ਬੈਠੀ ਸੀ ਜਾਂ ਕਿੱਦਾਂ ਸੀਗਾ। ਟੈਂਪੂ ਵਾਲੀਆਂ ਤਾਂ ਉੱਦਾਂ ਠੀਕ ਸੀ ਮਾੜਾ ਮੋਟਾ।
ਨਹੀਂ, ਡੈਥ ਹੋਈ ਹੈ, ਇੱਕ ਦੀ ਡੈਥ ਹੋਈ ਨਾ ਲੇਡੀ ਦੀ।
ਹੁਣ ਇਹ ਨਹੀਂ ਹੁਣ ਪਤਾ ਵੀ ਉਹ ਟੈਂਪੂ ਵਾਲੇ ਦੀ ਹੋਈ। ਇੱਕ ਕਹਿੰਦੇ ਪਿੱਛੇ ਮੋਟਰਸਾਈਕਲ ਵੀ ਸੀਗਾ, ਮੋਟਰਸਾਈਕਲ ਦੇ ਵਿੱਚ ਵੀ ਗੱਡੀ ਵੱਜੀ ਆ। ਫਿਰ ਬਾਅਦ 'ਚੋਂ ਸਾਡਾ ਤਾਂ ਟੈਂਪੂ 'ਚ ਜਦ ਵੱਜੀ ਆ, ਟੈਂਪੂ ਪਲਟ ਗਿਆ ਨਾ, ਪਲਟਣ ਦੇ ਨਾਲ ਮੈਂ ਥੱਲੇ ਆ ਗਿਆ, ਇਹ ਮੇਰੇ ਉੱਤੇ, ਡਰਾਈਵਰ ਸਾਹਿਬ ਮੇਰੇ ਉੱਤੇ ਆ ਗਏ ਅਤੇ ਮੈਂ ਥੱਲੇ ਸੀ, ਮੈਂ ਪੱਗ ਬੰਨ੍ਹੀ ਕਰਕੇ ਬਚ ਗਿਆ, ਨਹੀਂ ਤਾਂ ਸਿਰ 'ਚ ਮੇਰੇ ਵੀ ਸੱਟ ਲੱਗੀ ਆ, ਉੱਦਾਂ ਥੋੜ੍ਹੀ ਲੱਗੀ ਆ।
ਕੀ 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 ਸਮਝਦੇ ਹੋ ਕਿਹਦੀ ਗਲਤੀ ਇਹਦੇ ਵਿੱਚ?
ਨਹੀਂ, ਗਲਤੀ ਤਾਂ ਇਹਦੇ ਵਿੱਚ ਹੁਣ ਆਪਾਂ ਕਹਿ ਨਹੀਂ ਸਕਦੇ ਕਿਹਦੀ ਹੈਗੀ ਆ, ਵੀ ਹੁਣ ਉਹ ਗੱਡੀ ਵਾਲੀ ਅਪਸੈਟ ਸੀ ਜਾਂ ਕਿੱਦਾਂ, ਕਿਉਂਕਿ ਅਸੀਂ ਤਾਂ ਆਪਣੀ ਸਾਈਡ 'ਤੇ ਜਾ ਰਹੇ ਹਾਂ, ਸਵਾਰੀ ਲਾਹੀ ਆ, ਸਵਾਰੀ ਲਾਹ ਕੇ 5-7 ਫੁੱਟ ਦੂਰ ਚਲੇ ਗਏ ਹਾਂ, ਉੱਥੋਂ ਵੀ ਕੋਈ ਪ੍ਰੋਬਲਮ ਨਹੀਂ ਆ ਰਹੀ ਹੈਗੀ। ਪਿੱਛੇ ਸਾਨੂੰ ਕੀ ਹੋਇਆ ਪਿੱਛੇ ਇਹਦੇ ਬਾਰੇ ਨਹੀਂ ਪਤਾ।
ਖਿੱਚ ਕੇ ਲੈ ਕੇ ਆਏ
ਖਿੱਚ ਕੇ ਲੈ ਗਏ, ਕਾਫੀ ਦੂਰ ਤੱਕ ਤਾਂ ਰਗੜਦੀ ਗਈ ਆ ਟੈਂਪੂ।
ਪਹਿਲਾਂ ਪਹਿਲਾਂ ਗੱਡੀ ਜਿਹੜੀ ਪਿੱਛੋਂ ਆਈ ਹੈ ਤੁਹਾਡੇ, Scorpio ਗੱਡੀ ਦੇਖ ਕੇ ਆਏ ਹਾਂ ਅਸੀਂ।
ਹਾਂਜੀ,
ਪਹਿਲਾਂ ਉਹ ਉਹਦੇ 'ਚ ਮੋਟਰਸਾਈਕਲ 'ਚ ਵੱਜੀ ਹੈ?
ਨਹੀਂ ਸਾਨੂੰ ਇਹ ਨਹੀਂ ਪਤਾ, ਦੱਸਦੇ ਆ ਵੀ ਪਿੱਛੇ ਮੋਟਰਸਾਈਕਲ ਵੀ ਉਹਦੇ ਥੱਲੇ ਪਿਆ ਸੀਗਾ ਇੱਕ, ਕਿਉਂਕਿ ਅਸੀਂ ਨਹੀਂ ਦੇਖਿਆ ਹੈਗਾ, ਕਿਉਂਕਿ ਟੈਂਪੂ ਤਾਂ ਪਲਟ ਗਿਆ ਸੀਗਾ, ਕਾਫੀ ਦੂਰ ਤੱਕ ਖਿੱਚਦੀ ਲਗਾਈ ਆ ਉਹ। ਪਿੱਛੇ ਕੀ ਵੱਜਿਆ ਸੀ, ਕੌਣ ਖਿੱਚਦਾ ਸੀ, ਸਾਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ।
ਤੁਸੀਂ ਖਿੱਚਦੇ ਰੁੜਦੇ ਗਏ ਜਿਹਨੇ ਇੱਦਾਂ,
ਰੁੜਦੇ ਮਤਲਬ ਗਏ ਆ, ਘਿਸੜਦਾ ਗਿਆ ਟੈਂਪੂ ਕਾਫੀ ਦੂਰ ਤੱਕ।
ਤੇ ਜਦੋਂ ਮਤਲਬ ਡਿੱਗਦਾ ਡਿੱਗਦਾ ਪਲਟ ਗਿਆ ਸੀਗਾ, ਡਿੱਗਦਾ ਪਲਟ ਗਿਆ ਸੀ ਤੁਹਾਡਾ, ਡਿੱਗਦੇ ਜਦੋਂ ਮੈਂ ਵੱਜਿਆ ਉਦੋਂ
ਤਾਂ ਸਾਨੂੰ ਤਾਂ ਇਹ ਵੀ ਚਾਂਸ ਸੀ ਜਿੱਦਾਂ ਉਹਦੇ ਵਿੱਚੋਂ ਪਲਟ ਗਿਆ ਸੀਗਾ। ਹਾਂਜੀ, ਅਤੇ ਉਹਦੇ ਵਿੱਚੋਂ ਜਿੱਦਾਂ ਧੂੰਆਂ ਨਿਕਲਣ ਲੱਗ ਗਿਆ, ਸਾਨੂੰ ਤਾਂ ਇਹ ਡਰ ਸੀ ਵੀ ਕਿਤੇ ਅੱਗ ਨਹੀਂ ਪੈ ਗਈ।
ਅਫਵਾਹ ਇਹ ਫੈਲੀ ਕਿ ਅੱਗ ਲੱਗ ਗਈ, ਇਹ ਅਫਵਾਹ ਫੈਲੀ ਸੀ।
ਹਾਂ, ਵੀ ਅੱਗ ਲੱਗ ਗਈ ਆ ਉਹ।